ਸ਼੍ਰੀ ramleela ਕਮੇਟੀ ਬਾਬਾ ਗੜ੍ਹੀ ਵਾਲਾ ਮੰਦਿਰ samrala ਵੱਲੋਂ 1 ਅਕਤੂਬਰ ਤੋਂ ਸ਼੍ਰੀ ramleela ਦਾ ਮੰਚਨ ਕੀਤਾ ਜਾਵੇਗਾ। 12 ਅਕਤੂਬਰ ਨੂੰ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਇਸ ਸੰਬੰਧ ਵਿੱਚ ਸ਼੍ਰੀ ramleela ਕਮੇਟੀ ਵੱਲੋਂ ਕਮੇਟੀ ਪ੍ਰਧਾਨ ਰਮਨ ਵਡੇਰਾ ਦੀ ਪ੍ਰਧਾਨਗੀ ਹੇਠ ਸਮੂਹ ਮੈਂਬਰਾਂ ਨਾਲ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਉੱਤੇ ਕਮੇਟੀ ਦੇ ਸਰਪ੍ਰਸਤ ਰਵੀ ਥਾਪਰ ਨੇ ਦੱਸਿਆ ਕਿ ਅਕਤੂਬਰ ਤੋਂ ਮਾਰਕੀਟ ਕਮੇਟੀ ਦੇ ਗਰਾਊਂਡ 'ਚ ਸ਼੍ਰੀ ramleela ਖੇਡੀ ਜਾਵੇਗੀ, ਜਿੱਥੇ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਜੀਵਨ ਉੱਤੇ ਆਧਾਰਿਤ ਸ਼੍ਰੀ ramleela ਦਾ ਮੰਚਨ ਕੀਤਾ ਜਾਵੇਗਾ, ਜਿਸ 'ਚ ਆਪਣੇ ਹੀ ਸ਼ਹਿਰ ਦੇ ਕਲਾਕਾਰਾਂ ਵੱਲੋਂ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਨੂੰ ਦਰਸਾਇਆ ਜਾਵੇਗਾ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਧਾਰਮਿਕ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
Live Tej Channel ਤੁਸੀਂ ਦੇਖ ਰਹੇ ਹੋ ਤੇ ਮੈਂ ਹਨੀਸ਼ ਕੌਸ਼ਲ, ਕੈਮਰਾਮੈਨ ਸ਼ਿੰਟੂ ਅਤਰੇ ਨਾਲ। ਅੱਜ ਅਸੀਂ ਪਹੁੰਚੇ ਹਾਂ ramleela ਕਮੇਟੀ ਸ਼੍ਰੀ ਬਾਬਾ ਗੜ੍ਹੀ ਵਾਲਾ ਮੰਦਿਰ, ਜਿੱਥੇ ਕਿ ਮੀਟਿੰਗ ramleela ਦੀ ਤਿਆਰੀ ਨੂੰ ਲੈ ਕੇ ਕੀਤੀ ਜਾ ਰਹੀ ਹੈ ਔਰ ਜਿਹੜੇ ਪਾਤਰਾਂ ਨੇ ਰੋਲ ਨਿਭਾਉਣਾ, ਉਹਨਾਂ ਨੂੰ ਰੋਲਾਂ ਦੀ ਵੰਡ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਰੋਲ ਨਿਭਾਉਣਗੇ, ਕਿੱਦਾਂ ਇਹਨਾਂ ਨੇ ਰੋਲ ਕਰਨੇ ਨੇ, ਕੀ ਇਹਨਾਂ ਦੀ ਅੱਗੇ ਤਿਆਰੀ ਹੈ ਔਰ ਰਿਹਰਸਲ ਵੀ ਇਹਨਾਂ ਨੇ ਇੱਕ ਦੋ ਦਿਨ ਵਿੱਚ ਸ਼ੁਰੂ ਕਰਨੀ ਹੈ। ਆਪਾਂ ਗੱਲਬਾਤ ਕਰਦੇ ਹਾਂ ਕੀ ਤਿਆਰੀਆਂ ਨੇ ramleela ਕਮੇਟੀ ਦੀ। ਹਾਂਜੀ, ਕੀ ਨਾਮ ਹੈ ਜੀ?
ਰਵੀ ਥਾਪਰ ਜੀ।
ਥਾਪਰ ਜੀ, ramleela ਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ ਆ
ਜੀ,
ਕੀ ਫੈਸਲੇ ਲਿੱਤੇ ਗਏ ਨੇ ਮੀਟਿੰਗ ਦੇ ਵਿੱਚ?
ਜੈ ਸ਼੍ਰੀ ਰਾਮ। ਅੱਜ ਅਸੀਂ ਬੜੇ ਅਹਿਮ ਫੈਸਲੇ ਲਏ ਨੇ ਜੀ, ਜਿਹੜੇ ਸਾਡੇ ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਰੋਲਾਂ ਦੀ ਵੰਡ ਕਰਦੇ ਹਾਂ। ਅੱਜ ਅਸੀਂ ਰੋਲਾਂ ਦੀ ਵੰਡ ਕੀਤੀ ਹੈ ਔਰ ਪਾਤਰ ਸਾਡੇ ਬੜੇ ਇਸ ਰੋਲਾਂ ਦੀ ਵੰਡ ਤੋਂ ਬੜੇ ਖੁਸ਼ ਹੋਏ ਨੇ। ਤੇ ਬਾਕੀ ramleela ਅਸੀਂ ਪਹਿਲਾਂ ਅਸੀਂ 2 ਅਕਤੂਬਰ ਤੋਂ ਸ਼ੁਰੂ ਕਰਨੀ, ਹੁਣ ਇਸ ਵਾਰੇ ਅਸੀਂ ਸਾਡਾ ਪਰਿਵਾਰ ਨੇ ਸਾਰੇ ਨੇ ਸਲਾਹ ਕੀਤੀ ਹੈ, ਰਾਮ ਪਰਿਵਾਰ ਨੇ, ਕਿ 1 ਅਕਤੂਬਰ ਤੋਂ ਸ਼ੁਰੂ ਕੀਤੀ ਜਾਵੇ, ਇੱਕ ਦਿਨ ਐਡਵਾਂਸ ਸ਼ੁਰੂ ਕਰਨੀ ਆ। ਅਸੀਂ ਸੀਨ ਕੁਝ ਇਹੋ ਜਿਹੇ ਵਿੱਚ ਐਡ ਕਰ ਲੈਨੇ ਪ੍ਰਧਾਨ ਜੀ ਦੇ ਕਹੇ ਤੇ, ਤਾਂ ਕਿ ਅਸੀਂ ਉਹ ਭੁਗਤਾ ਸਕੀਏ, ਇੱਕ ਦਿਨ ਫਾਲਤੂ ਮਤਲਬ ਅਸੀਂ ਲੈ ਲਿਆ ਇਸ ਵਾਰ।
ਇਸ ਵਾਰ 11 ਦਿਨਾਂ ਦੀ ਹੋਈ।
ਹਾਂਜੀ, ਇਸ ਵਾਰੀ 11 ਦਿਨਾਂ ਦੀ ਹੋਈ।
ਇਹਦੇ ਵਿੱਚ ਜਿਹੜੇ ਤੁਸੀਂ ਅੱਗੇ ਪ੍ਰੋਗਰਾਮ ਰੱਖਣੇ ਨੇ ਧਾਰਮਿਕ ਸਟੇਜ ਉੱਪਰ ਕਰਦੇ ਹੋ, ਜੋ ਕਿ ਅੱਜ ਕੱਲ੍ਹ ਦੇਖਿਆ ਵੀ ਗਾਣੇ ਚੱਲਦੇ ਨੇ ਸਟੇਜਾਂ ਦੇ ਉੱਪਰ, ਉੱਦਾਂ ਦਾ ਕੋਈ ਪ੍ਰੋਗਰਾਮ ਤਾਂ ਨਹੀਂ ਹੈਗਾ ਇਹਦੇ ਵਿੱਚ?
ਨਹੀਂ ਜੀ, ਨਾ ਪਹਿਲਾਂ ਅਸੀਂ ਕੀਤਾ ਕੋਈ ਇਹੋ ਜਿਹਾ, ਨਾ ਅਸੀਂ ਅੱਗੇ ਨੂੰ ਕਰਨਾ ਕੋਈ ਹੈ, ਨਾ ਸਾਡੀ ਸਟੇਜ ਤੇ ਕੋਈ ਲੱਚਰ ਪ੍ਰੋਗਰਾਮ ਪਹਿਲਾਂ ਵੀ ਨਹੀਂ ਹੋਇਆ ਤੇ ਨਾ ਹੁਣ ਹੋਏਗਾ ਜੀ।
ਹਾਂਜੀ, ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ ਜੀ। ਮੈਂ ਰਮਨ ਵਡੇਰਾ, ਪ੍ਰਧਾਨ ਸ਼੍ਰੀ ramleela ਕਮੇਟੀ ਨੇੜੇ ਬਾਬਾ ਗੜ੍ਹੀ ਵਾਲੇ ਮੰਦਿਰ।
ਅੱਜ ramleela ਦੀ ਇੱਕ ਮੀਟਿੰਗ ਕੀਤੀ ਗਈ ਹੈ, ਪਹਿਲਾਂ 2 ਤਰੀਕ ਕੀਤੀ ਸੀ ਤੇ ਹੁਣ 1 ਤਰੀਕ ਕੀਤੀ ਗਈ ਹੈ, ਉਹਦੇ 'ਚ ਰੋਲ ਵੀ ਵੰਡੇ ਗਏ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੱਸਣਾ ਚਾਹੁੰਦਾ ਜੀ, ਅਸੀਂ ਇਸ ਵਾਰ ਇੱਕ ਦਿਨ ਵੱਧ ਕੀਤਾ। ਪਹਿਲਾਂ ਅਸੀਂ 10 ਦਿਨ ramleela ਖੇਡਦੇ ਸੀ, ਹੁਣ ਅਸੀਂ 11 ਦਿਨ ਖੇਡਾਂਗੇ। ਇਹਦੇ ਵਿੱਚ ਅਸੀਂ ਸ਼ਰਵਣ ਨਾਈਟ ਵਧਾਈ ਹੈ, ਸੰਵਾਦ ਰਾਵਣ ਜੀ ਦੇ ਆਪਣੀ ਮਾਤਾ ਜੀ ਨਾਲ ਸੰਵਾਦ ਵਧਾਏ ਨੇ ਤੇ ਹੋਰ ਦੋ ਚਾਰ ਉਹ ਇਹਦੇ 'ਚ ਰੋਲ ਵਧਾਏ ਨੇ, ਇਸ ਲਈ ਸਾਨੂੰ ਇੱਕ ਦਿਨ ਵਧਾਉਣਾ ਪਿਆ।
ਤੇ ਇਹਦੇ ਵਿੱਚ ਜਿਹੜੇ ਰੋਲ ਕਰ ਰਹੇ ਨੇ ਲੜਕੇ, ਕੁਝ ਪੁਰਾਣੇ ਜਾਂ ਨਵੇਂ ਰੋਲ ਵੀ ਕਰ ਰਹੇ ਨੇ?
ਨਹੀਂ, ਨਵੇਂ, ਸਾਡੇ ਨਾਲ ਨਵੇਂ ਪਰਿਵਾਰ ਵੀ ਖਾਸੇ ਜੁੜੇ ਨੇ। ਅਸੀਂ ਨਵੇਂ ਬੱਚੇ ਵੀ ਰੋਲ ਕਰ ਰਹੇ ਨੇ ਤੇ ਪੁਰਾਣੀ ਸਾਡੀ ਜਿਹੜੀ ਟੀਮ ਸੀ, ਉਹ ਤਾਂ ਨੈਚੁਰਲ ਪੁਰਾਣੀ ਹੀ ਚੱਲ ਰਹੀ ਆ ਤੇ ਅੱਗੋਂ ਨਵੇਂ ਬੱਚੇ ਵੀ ਜੁੜੇ ਨੇ ਇਸ ਵਾਰ। ਤੇ ਦੇਖੋਗੇ ਤੁਸੀਂ, ਲਕਸ਼ਮਣ ਦੇ ਰੂਪ ਵਿੱਚ ਨਵਾਂ ਰੂਪ ਆਏਗਾ ਤੇ ਹਨੂਮਾਨ ਜੀ ਦੇ ਵਿੱਚ ਵੀ ਨਵਾਂ ਲੜਕਾ ਆਇਆ ਵਾ। ਹੋਰ ਬਹੁਤ ਰੂਪ ਨੇ ਜਿਨ੍ਹਾਂ 'ਚ ਨਵੇਂ ਬੱਚੇ ਆਏ ਨੇ। ਨਵੇਂ ਬੱਚੇ ਮੋਟਿਵ ਹੋ ਰਹੇ ਨੇ, ਅੱਗੇ ਆ ਰਹੇ ਨੇ, ਧਰਮ ਨਾਲ ਜੁੜ ਰਹੇ ਨੇ।
ਰਿਹਰਸਲ ਕਦੋਂ ਕੁ ਸ਼ੁਰੂ ਕਰਵਾ ਰਹੇ ਹੋ?
ਰਿਹਰਸਲ ਅਸੀਂ ਸ਼ਨੀਵਾਰ ਤੋਂ 30 ਤਰੀਕ ਤੋਂ ਸ਼ੁਰੂ ਕਰਵਾ ਰਹੇ ਹਾਂ ਤੇ 1 ਅਕਤੂਬਰ ਤੋਂ ਸਾਡਾ ਪ੍ਰੋਗਰਾਮ ramleela ਦਾ ਸ਼ੁਰੂ ਹੋ ਜਾਏਗਾ। ਸਥਾਨ ਉਹੀ ਰਹੇਗਾ ਜਿੱਥੇ ਪਿਛਲੇ ਸਾਲ ਅਸੀਂ ਪੁਰਾਣੀ ਦਾਣਾ ਮੰਡੀ ਵਿੱਚ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਜੀ, ਆਪਣਾ ਕੀਮਤੀ ਸਮਾਂ ਕੱਢ ਕੇ 1 ਤਰੀਕ ਤੋਂ ਜਿਹੜੀ ਤੁਹਾਡੇ ਸ਼ਹਿਰ ਦੇ ਬੱਚਿਆਂ ਨੇ ramleela ਖੇਡਣੀ ਆ, ਉਹਨੂੰ ਦੇਖਣ ਦਾ ਜ਼ਰੂਰ ਭਾਗ ਲਓ ਉਹਦੇ ਚ। ਜੈ ਸ਼੍ਰੀ
ਦੁਸਹਿਰੇ ਦਾ ਤਿਉਹਾਰ ਜਿਹੜਾ ਜੀ, ਉਹ ਕਿਸ ਤਰ੍ਹਾਂ ਮਨਾਉਣਾ ਹੈ?
12 ਅਕਤੂਬਰ ਦਾ ਦੁਸਹਿਰਾ ਜੀ, ਜਿਵੇਂ ਪਿਛਲੀ ਵਾਰ ਤੁਸੀਂ ਦੇਖਿਆ ਜੀ, ਆਪਣੇ ਸ਼ਹਿਰ ਵਿੱਚ ਪਹਿਲੀ ਵਾਰ ਤੁਹਾਡੇ ਚੰਡੋਲ, ਝੂਟੇ ਵਗੈਰਾ ਸਾਰਾ ਖਾਸ ਪ੍ਰਬੰਧ, ਬੱਚਿਆਂ ਦੇ ਮਨੋਰੰਜਨ ਦਾ ਰੰਗਾ ਰੰਗ ਪ੍ਰੋਗਰਾਮ ਹੋਏਗਾ। ਸਾਰਾ ਦੁਸਹਿਰੇ ਵਾਲੇ ਦਿਨ ਵਧੀਆ ਪ੍ਰੋਗਰਾਮ ਦਿਖਾਇਆ ਜਾਏਗਾ।
ਜਿੱਦਾਂ ਕਿ ਵੈਸਟਰਨ ਕਲਚਰ ਆਈ ਆ ਰਿਹਾ ਵਾ, ਤੁਸੀਂ ਧਾਰਮਿਕ ਸਟੇਜ ਨਾਲ ਜੋੜੇ ਹੋ, ਲੋਕਾਂ ਨੂੰ ਜੋੜ ਰਹੇ ਹੋ।
ਧਾਰਮਿਕ ਸਟੇਜ 'ਚ ਵੈਸਟਰਨ ਕਲਚਰ ਦਾ ਕੋਈ ਉਹ
ਨਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਵੈਸਟਰਨ ਕਲਚਰ ਆ ਰਿਹਾ, ਲੋਕਾਂ ਨੂੰ ਤੁਸੀਂ ਧਾਰਮਿਕ ਕੰਮ ਨਾਲ ਜੋੜ ਰਹੇ ਹੋ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਜੀ, ਵੱਧ ਚੜ੍ਹ ਕੇ ਆਪਣੇ ਧਰਮ 'ਚ ਹਿੱਸਾ ਲਓ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ, ਆਪਣੇ ਧਰਮ ਨਾਲ ਜੋੜਨ ਦੀ, ਮੰਦਰ ਗੁਰਦੁਆਰੇ ਸਾਰੇ ਕਿਤੇ ਜਾਣ ਦੀ ਪ੍ਰੇਰਨਾ ਦਿਓ, ਤਾਂ ਹੀ ਇਹ ਬੱਚੇ ਸਿੱਖਣਗੇ। ਨਹੀਂ ਆਪਣਾ ਬੱਚਾ ਤਾਂ ਅੱਜ ਕੱਲ੍ਹ ਇੱਕ ਮੁੰਡਾ, ਇੱਕ ਕੁੜੀ, ਇੱਕ ਕੈਨੇਡਾ ਤੇ ਇੱਕ ਇੱਥੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਧਰਮ ਨਾਲ ਜ਼ਰੂਰ ਜੋੜ ਕੇ ਰੱਖੋ। ਜੈ ਸ਼੍ਰੀ ਰਾਮ।
ਜੀ, ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਹਨੀ ਕਲਿਆਣ ਹੈ ਜੀ।
ramleela ਦੇ ਵਿੱਚ ਰੋਲ ਨਿਭਾਉਂਦੇ ਹੋ, ਕਾਹਦਾ ਰੋਲ ਨਿਭਾਉਂਦੇ ਹੋ ਜੀ?
ਮੇਰਾ ਜੀ ਰਾਵਣ ਦਾ ਰੋਲ ਹੁੰਦਾ ਆ।
ਰਾਵਣ ਦੇ ਰੋਲ ਦੇ ਵਿੱਚ ਕੀ ਕੀ ਤੁਹਾਨੂੰ ਕਰਨ ਨੂੰ ਪੈਂਦਾ ਵਿੱਚ?
ਰਾਵਣ ਦੇ ਰੋਲ 'ਚ ਦੇਖੋ ਜੀ, ਰੋਲ ਤਾਂ ਵੈਸੇ ਕੋਈ ਵੀ ਆ, ਉਹ ਸੋਚਣ ਵਾਲਾ ਹੀ ਵਧੀਆ ਲੱਗਦਾ ਆ। ਜਿੰਨੇ ਚਿਰ ਅਸੀਂ ਸਟੇਜ ਦੇ ਉੱਪਰ ਰਹਿੰਦੇ ਆ, ਅਸੀਂ ਬਹੁਤ ਸੋਚਣ ਨਾਲ ਇਹਦੇ ਨਾਲ ਚੱਲਦੇ ਆ। ਅਸੀਂ ਕੋਈ ਨਸ਼ਾ, ਕੋਈ ਆਂਡਾ, ਮੀਟ, ਸ਼ਰਾਬ, ਇਸ ਤੋਂ ਬਹੁਤ ਹੀ ਜ਼ਿਆਦਾ ਦੂਰ ਰਹਿੰਦੇ ਆ ਜੀ ਅਸੀਂ, ਤੇ ਇਹੀ ਸਾਡੇ।
ਕਿੰਨੀ ਦੇਰ ਤੋਂ ਰੋਲ ਕਰ ਰਹੇ ਹੋ ਜੀ ਇਹਦੇ?
ਰੋਲ ਮੈਨੂੰ ਕਰਦੇ ਨੂੰ ਘੱਟੋ ਘੱਟ ਵੈਸੇ ਤਾਂ ਹੋ ਗਏ 18 ਸਾਲ ਹੋ ਗਏ ਨੇ। ਜੋ ਰਾਵਣ ਦਾ ਰੋਲ ਆ ਜੀ ਮੈਂ ਕਰ ਰਿਹਾ ਹਾਂ, ਉਹ ਮੈਨੂੰ ਹੋ ਗਏ 8 ਸਾਲ ਹੋ ਗਏ ਜੀ।
ਕੋਈ ਡਾਇਲੋਗ ਸੁਣਾ ਦਿਓ ਜੀ।
मैं ही ब्रह्मा, मैं ही विष्णु, शंकर है नाम मेरा, दुनिया को मिटाना और बनाना यही है काम मेरा।
ਜਿੱਦਾਂ ਕਿ ਅੱਜ ਕੱਲ੍ਹ ਬੱਚੇ ਮੋਬਾਈਲਾਂ ਨਾਲ ਜੁੜੇ ਨੇ, ਤੁਸੀਂ ramleela ਦੇ ਸਟੇਜ ਤੇ ਬੱਚਿਆਂ ਨੂੰ ਆਉਣ ਲਈ ਅੱਗੇ ਕੀ ਕਹੋਗੇ?
ਦੇਖੋ ਜੀ, ਧਰਮ ਦਾ ਕੰਮ ਆ ਇਹ। ਮੋਬਾਈਲਾਂ ਦਾ ਤਾਂ ਮੈਂ ਕਹਿੰਦਾ ਵੀ ਖਹਿੜਾ ਛੱਡਣਾ ਚਾਹੀਦਾ, ਧਰਮ ਦੇ ਨਾਲ ਜੁੜਨਾ ਚਾਹੀਦਾ ਹੈ।
ਕੀ ਨਾਮ ਹੈ ਜੀ?
ਵੀਰ ਸਿਆਲਾ ਜੀ।
ਨਹੀਂ ਜੀ, ramleela ਦੀਆਂ ਤਿਆਰੀਆਂ ਕਰ ਰਹੇ ਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ramleela?
ਬਹੁਤ ਉਤਸ਼ਾਹ ਹੈ ਜੀ ਕਮੇਟੀ ਮੈਂਬਰਾਂ ਵਿੱਚ ਵੀ, ਸਾਡੇ ਜਿਹੜੇ ਇਸ ਕਮੇਟੀ ਮਤਲਬ ਰੋਲ ਕਰਦੇ ਨੇ, ਪਾਤਰ ਨੇ ਸਾਰੇ, ਬੜਾ ਉਤਸ਼ਾਹ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਅੱਗੇ ਨਾਲ ਵੀ ਅਸੀਂ ਵਧੀਆ ਤਰੀਕੇ ਨਾਲ ਜਿਹੜੀ ramleela ਪੇਸ਼ ਕਰਾਂਗੇ, ਸ਼ਹਿਰ ਵਾਸੀਆਂ ਨੂੰ, ਇੱਕ ਇਲਾਕਾ ਨਿਵਾਸੀਆਂ ਨੂੰ ਇੱਕ ਵਧੀਆ ਇੱਕ ramleela ਦਿਖਾਉਣ ਦੀ ਪ੍ਰੇਰਨਾ।
ਜਿੱਦਾਂ ਸੁਣਨ ਦੇ ਵਿੱਚ ਆਇਆ ਵੀ ਨਵੇਂ ਮੁੰਡੇ ਵੀ ਤੁਹਾਡੇ ਨਾਲ ਜੁੜੇ ਨੇ, ਕਿਸ ਤਰ੍ਹਾਂ ਟ੍ਰੇਨਿੰਗ ਦਿੰਦੇ ਹੋ ਜੀ ਉਹਨਾਂ ਨੂੰ, ਕਿੱਦਾਂ ਰੋਲ ਉਹਨਾਂ ਨੂੰ ਸਮਝਾਉਂਦੇ ਹੋ?
ਉਹਨਾਂ ਦਾ ਆਪਣਾ ਉਤਸ਼ਾਹ ਜੀ, ਉਹ ਆਏ ਨੇ ਤੇ ਹੁਣ ਜਿਹੜੀ ਕਹਿੰਦੇ ਹੁੰਦੇ ਨੇ ਵੀ ਤਿਆਰੀ ਸ਼ੁਰੂ ਹੋਊਗੀ, ਉਹਦੇ ਵਿੱਚ ਉਹਨਾਂ ਨੂੰ ਰੋਲ ਸਿਖਾਇਆ ਜਾਊਗਾ, ਦੱਸਿਆ ਜਾਊਗਾ ਉਹਨਾਂ ਦੀ ਭੂਮਿਕਾ ਕਿੱਥੇ ਕਿੱਥੇ ਹੈ, ਕੀ ਕੀ ਕਿਵੇਂ ਉਹਨਾਂ ਨੇ ਕਰਨੀ ਹੈ, ਸਾਰਾ ਕੁਝ ਦਿਖਾ ਕੇ ਵੀ ਉਸ ਤਰੀਕੇ ਨਾਲ ਉਹਨਾਂ ਤੋਂ ਕਰਵਾਇਆ ਜਾਊਗਾ।
ਲੋਕਾਂ ਨੂੰ ਧਰਮ ਨਾਲ ਜੋੜਨ ਲਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਧਰਮ ਨਾਲ ਤਾਂ ਇਹ ਹੈ ਜੀ, ਜੇਕਰ ਧਰਮ ਨਾਲ ਆਪਾਂ ਜੁੜੇ ਰਹਾਂਗੇ, ਨਸ਼ੇ ਤੋਂ ਬਚਾਂਗੇ ਜੀ, ਮਾੜੀਆਂ ਹਰਕਤਾਂ ਤੋਂ ਬਚਾਂਗੇ ਜੀ। ਇਹ ਬਹੁਤ ਜ਼ਰੂਰੀ ਹੈ ਜੀ ਸਾਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਤੇ ਰੱਬ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਤਾਂ ਜੋ ਅਸੀਂ ਜਿਹੜੀਆਂ ਮਾੜੀਆਂ ਅੱਜ ਕੱਲ੍ਹ ਚੱਲਦੀਆਂ ਨੇ, ਨਸ਼ਾ ਚੱਲ ਰਿਹਾ ਜਿਹਦੇ ਨਾਲ ਕਾਫੀ ਉਹ ਹੋ ਰਿਹਾ, ਤੇ ਉਹਨਾਂ ਤੋਂ ਅਸੀਂ ਬਚਿਆ ਜਾ ਸਕਦਾ।
ਕੀ ਨਾਮ ਹੈ ਜੀ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਜੀ, ramleela ਦੇ ਵਿੱਚ ਤੁਸੀਂ ਰੋਲ ਕਰ ਰਹੇ ਹੋ, ਕਾਹਦਾ ਰੋਲ ਕਰ ਰਹੇ ਹੋ?
ਮੈਨੂੰ ਕਮੇਟੀ ਨੇ ਹੁਕਮ ਲਾਇਆ ਵੀ ਤੁਸੀਂ ਪ੍ਰਭੂ ਸ਼੍ਰੀ ਲਕਸ਼ਮਣ ਜੀ ਦਾ ਰੋਲ ਕਰਨਾ, ਜਿਹੜਾ ਮੈਂ ਪਹਿਲਾਂ 7-8 ਸਾਲ ਕੀਤਾ। ਉਸ ਤੋਂ ਬਾਅਦ ਮੈਂ ਰਾਵਣ ਦਾ ਰੋਲ, ਮੇਘਨਾਥ ਦਾ ਰੋਲ, ਸਾਰੇ ਰੋਲ ਕਰ ਚੁੱਕਿਆ। ਮੈਂ 10 ਸਾਲ ਬਾਅਦ ਦੁਬਾਰਾ ਕਮੇਟੀ ਨੇ ਮੇਰੀ ਡਿਊਟੀ ਲਾਈ ਆ ਤੇ ਮੈਂ ਤਨ ਮਨ ਸੱਚੇ ਦਿਲੋਂ ਸਭ ਇਹ ਕਰਾਂਗਾ।
ਬੜੇ ਟਫ ਰੋਲ ਨੇ, ਕਰਨ ਦੇ ਵਿੱਚ ਬਹੁਤ ਦਿੱਕਤਾਂ, ਜਿਹੜੇ ਡਾਇਲੋਗ ਬੋਲਣੇ ਨੇ ਉਹ ਕਿੱਦਾਂ ਯਾਦ ਰੱਖਦੇ ਹੋ ਜੀ?
ਇਹ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਜੀ।
ਇਹ ਜਿਹੜੀ ਇਹਦੇ ਵਿੱਚ ਕੋਈ ਸੁਚਮ ਰੱਖਣੀ ਪੈਂਦੀ ਹੈ, ਇੰਨੇ ਦਿਨ ਤੁਸੀਂ ਰੋਲ ਕਰਦੇ ਹੋ, ਕਿ ਜ਼ਮੀਨ ਤੇ ਸੋਣਾ ਜਾਂ ਕੁਛ ਹੈ ਜੀ?
ਬਿਲਕੁਲ ਜੀ, ਮੈਂ ਪਹਿਲਾਂ ਜਦੋਂ ਲਕਸ਼ਮਣ ਦਾ ਰੋਲ ਕਰਦਾ ਸੀ, ਸਵਾ ਮਹੀਨਾ ਥੱਲੇ ਸੌਂਦਾ ਸੀ ਤੇ ਲਸਣ ਪਿਆਜ਼ ਤੋਂ ਦੂਰ ਰਹਿੰਦਾ ਸੀ, ਤੇ ਹੁਣ ਵੀ ਮੇਰੀ ਇਹੀ ਕੋਸ਼ਿਸ਼ ਆ ਵੀ ਮੈਂ ਕੰਟੀਨਿਊ ਕਰਾਂਗਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਵੋ, ramleela ਦੇ ਵਿੱਚ ਦੇਖਣ ਆਓ, ਜਿਹਦੇ ਨਾਲ ਹਿੰਦੂ ਧਰਮ ਦਾ ਜਿਹੜਾ ਥੋੜਾ ਪ੍ਰਚਾਰ ਵਧੇਗਾ ਜੀ। ਠੀਕ ਹੈ ਜੀ, ਤੇ ਜੈ ਸ਼੍ਰੀ ਰਾਮ।